ਸਰਬਤ ਸੰਗਤ ਜੀਓ, ਇਹ ਜੋ ਬਾਣੀ ਆਪ ਜੀ ਦੇ ਨਾਲ ਸਾਂਝੀ ਕਰਨੀ ਆ, ਇਹ ਹੈ ਪੱਚੀ ਚੇਤ ਵੀਹ ਸੌ ਵੀਹ ਬਿਕਰਮੀ, ਲక్ష్ਮਣ ਸਿੰਘ ਗੁਰਮੇਜ ਸਿੰਘ ਦੇ ਗ੍ਰਹਿ ਰੁੜਕਾ ਕਲਾਂ, ਜ਼ਿਲ੍ਹਾ ਜਲੰਧਰ। ਕਿਉਂਕਿ ਸਮਾਂ ਕਾਫੀ ਹੋ ਗਿਆ, ਇਸ ਕਰਕੇ ਇਹ ਬਾਣੀ ਤੇ ਵਿਚਾਰ ਦੇਣੇ ਬਹੁਤ ਬਣਦੇ ਸੀ, ਲੇਕਿਨ ਸਮਾਂ ਬਹੁਤ ਜ਼ਿਆਦਾ ਹੋ ਗਿਆ ਕਰਕੇ ਇਹਨੂੰ ਹਰ ਬਾਣੀ ਨੂੰ ਆਪ ਜੀ ਦੇ ਨਾਲ ਸਿੱਧੀ ਹੀ ਨਜ਼ਰ ਕਰਨੀ ਆਪ ਜੀ ਦੇ ਤੋਂ ਸਰਵਣ ਕਰੋ। ਭਗਤ ਭਗਵਾਨ ਦਾ ਸਾਂਝਾ ਬਿਆਨ, ਨਾ ਕੋਈ ਮੇਟੇ ਮੇਟ ਮਟਾਏਂਦਾ। ਪ੍ਰਹਿਲਾਦ ਵੇਖ ਕਰੇ ਧਿਆਨ, ਨੇਤਰ ਨੈਣ ਖੁਲਾਏਂਦਾ। ਜਿਸ ਹਰਨਾਕਸ਼ ਮਾਰਿਆ ਆਣ, ਨਰ ਸਿੰਘ ਰੂਪ ਵਟਾਏਂਦਾ। ਸੋ ਸਾਹਿਬ ਵੱਡ ਬਲਵਾਨ, ਆਪਣਾ ਫੇਰਾ ਪਾਏਂਦਾ। ਲੇਖਾ ਜਾਣ ਜਿਮੀ ਅਸਮਾਨ, ਦੋ ਜਹਾਨ ਖੋਜ ਖੁਜਾਏਂਦਾ। ਕਲਯੁਗ ਅੰਤਮ ਦੇਵੇ ਦਾਨ, ਦਰ ਦਰਵੇਸ਼ ਵੇਖ ਵਖਾਏਂਦਾ। ਤੁਰ ਸੰਦੇਸ਼ਾ ਇੱਕ ਪਕਵਾ ਇੱਕ ਪਰਵਾਨ, ਨਾਮ ਪਰਵਾਨਾ ਹੱਥ ਫੜਾਏਂਦਾ। ਜੋਤੀ ਜੋ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸੱਚ ਖੇਲ ਆਪ ਸਮਝਾਏਂਦਾ। ਭਗਤ ਭਗਵਾਨ ਹੋਣ ਇਕੱਠੇ, ਕਰ ਸਾਚੇ ਵਜੇ ਵਧਾਈਆ। ਇੱਕ ਦੂਜੇ ਦੀ ਚਰਨੀ ਦੋਵੇਂ ਢੱਠੇ, ਵੱਡਾ ਛੋਟਾ ਕੋਈ ਨਜ਼ਰ ਨਾ ਆਈਆ। ਪ੍ਰੇਮ ਪ੍ਰੀਤੀ ਅੰਦਰ ਦੋਵੇਂ ਰਤੇ, ਰੰਗ ਇੱਕੋ ਇੱਕ ਰਖਾਈਆ। ਸਾਹਿਬ ਸਮਰੱਥ ਦੀ ਸਾਚੀ ਮੱਤੇ, ਸਿੱਖਿਆ ਸੱਚ ਸੱਚ ਦਰੜਾਈਆ। ਨਾਮ ਖਜ਼ਾਨਾ ਝੋਲੀ ਕੱਤੇ, ਭਾਂਡੇ ਖਾਲੀ ਰਿਆ ਪਰਾਈਆ। ਨਿੱਕੇ ਨਿੱਕੇ ਵੇਖਣ ਹਾਰਾ ਬੱਚੇ, ਪਾਰ ਬ੍ਰਹਮ ਪ੍ਰਭ ਆਪਣੀ ਗੋਦ ਉਠਾਈਆ। ਜਿਉ ਭਾਵੇ ਤਿਉ ਦੋ ਜਹਾਨ ਰੱਖੇ, ਰਖਿਆ ਕਰੇ ਥਾਉ ਥਾਈਆਂ। ਜੋਤੀ ਜੋ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸਾਚਾ ਜੀਵਨ ਵਿੱਚੋਂ ਜੀਵਨ, ਜੀਵਨ ਜੀਵਨ ਝੋਲੀ ਪਾਈਆ। ਜੀਵਨ ਝੋਲੀ ਪਾਏ ਆਪ, ਪ੍ਰਭ ਆਪਣੀ ਦਾ ਕਮਾਏਂਦਾ। ਜਗਤ ਦਰਵਾਜ਼ਾ ਭਗਤ ਨਵਾਜਾ, ਸਾਚੀ ਥਾਪਣ ਥਾਪ, ਸਿਰੇ ਆਪਣਾ ਹੱਥ ਟਿਕਾਏਂਦਾ। ਸਾਢੇ ਦਸ ਰੈਣ ਪਿੰਨੜੀ ਬਣੇ ਮਾਈ ਬਾਪ, ਨਿਆ ਪਿਤਾ ਇੱਕੋ ਨਜ਼ਰੀ ਆਈਆ। ਜਿਸ ਦਾ ਆਦਿ ਜੁਗਾਦੀ ਸੱਚਾ ਜਾਪ, ਜਪ ਜੀਵ ਆਤਮ ਰਸ ਇੱਕੋ ਇੱਕ ਵਖਾਏਂਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸਾਚੀ ਕਰਨੀ ਆਪ ਕਰਾਏਂਦਾ। ਭਗਤ ਭਗਵਾਨ ਕਰ ਇਕੱਠ, ਇੱਕ ਦੂਜੇ ਨੂੰ ਦੇਣ ਵਧਾਈਆ। ਮੈਂ ਤੇਰਾ ਤੂੰ ਮੇਰਾ, ਰਲ ਮਿਲ ਗਾਈਏ ਸਾਚਾ ਜਸ। ਵੇਦ ਪੁਰਾਨ ਕੰਮ ਕਿਸੇ ਨਾ ਆਈਆ। ਤੂੰ ਦੂਰ ਦੁਰਾਡਾ ਆਇਓ ਨੱਠ। ਇੱਥੇ ਭਗਤ ਕਹਿ ਰਹੇ ਨੇ ਭਗਵਾਨ ਨੂੰ, ਤੂੰ ਦੂਰ ਦੁਰਾਡਾ ਆਇਓ ਨੱਠ, ਅਸੀਂ ਤੇਰਾ ਰਾਹ ਤਕਾਈਆ। ਨਿਰਗੁਣ ਹੋ ਕੇ ਅੰਦਰ ਵਸ, ਸਰਗੁਣ ਪੂਰੀ ਆਸ ਤੇਰੇ ਉੱਤੇ ਰਖਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਦੇਵਨ ਹਾਰ ਸਦਾ ਵਡਿਆਈਆ। ਭਗਤ ਭਗਵਾਨ ਲਿਖਿਆ ਲੇਖਾ, ਲਿਖਤ ਆਪਣੀ ਆਪ ਜਣਾਏਂਦਾ। ਨਾ ਕੋਈ ਭਰਮ ਨਾ ਭੁਲੇਖਾ, ਭਾਂਡਾ ਭਉ ਆਪ ਬਨਾਏਂਦਾ। ਆਪਣੇ ਨੇਤਰ ਨਿਰਗੁਣ ਆਪ ਆ ਕੇ ਵੇਖਾ, ਦੂਜਾ ਵਿਚੋਲਾ ਨਾ ਕੋਈ ਰਖਾਏਂਦਾ। ਸਾਚੇ ਘਰ ਕੋਈ ਨ ਦੇਵੇ ਧੋਖਾ, ਕੂੜੀ ਕਿਰਿਆ ਮੇਟ ਮਟਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦੁਆਰੇ ਆਪ ਆਪਣਾ ਰਾਹ ਵਿਖਾਏਂਦਾ। ਸਰਬਤ ਸੰਗਤ ਨੂੰ ਪਤਾ, ਇਨਕਲੂਡਿੰਗ ਮੀ, ਆਪਾਂ ਸਾਰੇ ਹਜੂਰ ਸ਼ਹਿਨਸ਼ਾਹ ਜੀ ਨੂੰ ਪਿਤਾ ਜੀ ਕਹਿ ਕੇ ਬੁਲਾਉਂਦੇ ਹੁੰਦੇ ਸੀ। ਆਓ ਸਰਵਣ ਕਰੋ ਇਹਨਾਂ ਦੋ ਚਾਰ ਲਾਈਨਾਂ ਦੇ ਵਿੱਚ। ਨਵੇਂ ਪਿਤਾ ਦਾ ਨਵਾਂ ਪਿਆਰ, ਨਵ ਜੀਵਨ ਦੇ ਜਣਾਈਆ, ਚਿੱਟੇ ਬਸਤਰ ਤਨ ਸ਼ਿੰਗਾਰ, ਸਾਚਾ ਰੰਗ ਵਖਾਈਆ। ਸਾਢੇ ਤਿੰਨ ਹੱਥ ਮੌਲੀ ਤੰਦ ਨਿਰੰਕਾਰ, ਨਿਰਗੁਣ ਮੰਗ ਮੰਗਾਈਆ। ਅਗਲਾ ਲੇਖਾ ਜਾਣਨ ਹਾਰ, ਭਗਤਨ ਹੋਏ ਸਹਾਈਆ। ਚਾਲੀ ਦਿਨ ਰਹਿੰਦੇ ਵਿੱਚ ਸੰਸਾਰ, ਪੰਜ ਤੱਤ ਕਾਇਆ ਨਾਤਾ ਰਹੀ ਤੁੜਾਈਆ। ਬਿਨ ਸਤਿਗੁਰ ਪੂਰੇ ਕੋਈ ਨਾ ਪਾਵੇ ਸਾਰ। ਭਗਤ ਪਿਆਰ ਪ੍ਰੇਮ ਪ੍ਰੀਤੀ ਬੰਧਨ ਪੰਧ ਮੁਕਾਈਆ। ਨਵਾਂ ਪਿਓ ਬਣੇ ਆਪ ਨਿਰੰਕਾਰ, ਜੀਵੰਦਿਆਂ ਮਾਰ ਮਾਰ ਜੀਵਤ ਫੇਰ ਕਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰਮੇਜ ਸਿੰਘ ਦਾ ਗੁਰੂ ਕਰਤਾਰ। ਸਾਚਾ ਲੇਖਾ ਰਾਤੀ ਰੁੱਤੀ ਦੇ ਸਮਝਾਈਆ। ਸੋ ਇੰਨੀ ਹੀ ਹਰਬਾਣੀ ਦੇ ਨਾਲ ਆਪ ਸਰਬਰ ਸੰਗਤ ਪਾਸੋਂ ਔਰ ਹਜੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਪਾਸੋਂ ਮਾਫੀ ਦਾ ਜਾਚਕ ਹਾਂ। ਜੋ ਸਾਹਿਬਾਂ ਨੇ ਬਖਸ਼ਿਸ਼ ਕੀਤੀ ਆ ਕਿ ਇਸ ਧਰਤੀ ਦੇ ਉੱਤੇ ਆਪ ਜੀ ਨੂੰ ਤੇ ਹੁਣੇ ਹੀ ਮੌਕਾ ਮਿਲ ਗਿਆ, ਇਸ ਧਰਤੀ ਦੇ ਉੱਤੇ ਜਦੋਂ ਪੂਰਾ ਸਤਯੁਗ ਲੱਗ ਜਾਣਾ ਤੇ ਸਾਰਿਆਂ ਨੇ ਕੀ ਗਾਉਣਾ? ਤੂੰ ਮੇਰਾ ਮੈਂ ਤੇਰਾ। ਆਓ ਪੰਜ ਵਾਰ ਤੂੰ ਮੇਰਾ ਮੈਂ ਤੇਰਾ ਦਾ ਗਾਇਨ ਕਰਦੇ ਹਾਂ। ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।